ਸੋ ਹੁਣ ਮੈਂ ਤੁਹਾਡੇ ਸਾਹਮਣੇ ਸਰਦਾਰ ਲੱੱਖਾ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਦਾ ਔਰ ਉਹਨਾਂ ਤੋਂ ਬਾਅਦ ਤਿਆਰ ਬਰ ਤਿਆਰ ਰਹਿਣ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਘਬੀਰ ਸਿੰਘ, ਲੈਕਚਰਰ ਰਘਬੀਰ ਸਿੰਘ ਜੀ। ਇਹਨਾਂ ਤੋਂ ਬਾਅਦ ਸਰਦਾਰ ਲੱੱਖਾ ਸਿੰਘ ਜੀ।
ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ ਤੇ ਭੈਣੋ, ਅੱਜ YouTube channel POSU-NAMA ਦਾ ਵਰੇਗੰਢ ਉੱਤੇ ਅਸੀਂ ਇਕੱਤਰ ਹੋਏ ਹਾਂ। ਜਿਸ ਭਵਨ ਤੇ, ਜਿਸ ਮੰਦਰ ਤੇ, ਜਿਸ ਇਸ ਪਵਿੱਤਰ ਸਥਾਨ ਤੇ ਬੈਠੇ ਹਾਂ, ਇਹ ਅੱਜ ਜੱਸਲ ਸਾਹਿਬ ਦੀ ਬਦੌਲਤ ਹੈ। ਉਹਨਾਂ ਦੇ ਨਾਲ ਬਾਦਲ ਸਾਹਿਬ, ਹੋਰ ਉਹਨਾਂ ਦੀ ਟੀਮ। ਤੇ ਸਭ ਤੋਂ ਅੱਜ ਖੁਸ਼ੀ ਵਾਲੀ ਗੱਲ ਇਹ ਹੈ ਕਿ ਜਿਹੜੀ ਸਾਹਮਣੇ ਪਲਾਟ ਹੈ ਸਾਢੇ ਤਿੰਨ ਕਨਾਲ ਦਾ, ਜਿਹੜਾ ਪ੍ਰਧਾਨ ਜੀ ਦਾ ਇਹ ਸੁਪਨਾ ਸੀ, ਉਹ ਸਾਕਾਰ ਹੋਇਆ। ਮੈਂ ਇਸ ਗੱਲ ਦੀ ਆਪਣੇ ਸਮਾਜ ਨੂੰ ਵਧਾਈ ਦਿੰਦਾ, ਅਸੀਂ ਇਸ ਕਾਬਲ ਹੋਏ ਹਾਂ, ਇਹ ਦੱਸਣ ਦੇ ਯੋਗ ਹੋਏ ਹਾਂ ਸਾਡਾ ਵੀ ਕੋਈ ਘਰ ਹੈ। ਅਸਲੀ ਘਰ ਸਾਡੇ ਸਮਾਜ ਦਾ ਇਹ ਹੈ। ਜਿਹੜੇ ਅਸੀਂ ਘਰ, ਜਿਹੜੀਆਂ ਅਸੀਂ ਕੋਠੀਆਂ, ਜਿਹੜੇ ਅਸੀਂ ਉਹ ਚੁਬਾਰੇ, ਉਹ ਸਮਾਜ ਵਾਸਤੇ ਨਹੀਂ ਹੈ, ਉਹ ਆਪਣੇ ਵਾਸਤੇ ਤੇ ਆਪਣੇ ਬੱਚਿਆਂ ਵਾਸਤੇ। ਤੇ ਮੈਂ ਇਹ ਗੱਲ ਕਹਾਂਗਾ, ਇਹ ਜਿਹੜਾ ਚੈਨਲ ਹੈ, ਸਾਡਾ ਸਮਾਜ ਇੰਨਾ ਡਰਦਾ, ਲਾਈਕ ਕਰਨ ਤੋਂ ਵੀ ਡਰਦਾ। ਸਾਡੇ ਸਮਾਜ ਦੇ ਵਿੱਚ ਪੜ੍ਹੇ ਲਿਖੇ ਜ਼ਰੂਰ ਨੇ, ਪਰ ਕਿਸੇ ਕੰਮ ਚਲਾਉਣ ਨੂੰ ਮੈਂ ਹਿਸਾਬ ਲਾਇਆ ਵੀ ਧੱਕੇਸ਼ਾਹੀ ਤੇ ਅਨਪੜ੍ਹ ਹੋਣਾ ਵੀ ਜ਼ਰੂਰੀ ਹੈ। ਅਸੀਂ ਬਹੁਤੇ ਜ਼ਿਆਦਾ ਪੜ੍ਹੇ ਲਿਖੇ ਹੋਣ ਕਰਕੇ ਵੀ ਮਾਰ ਖਾ ਰਹੇ ਹਾਂ। ਅਸੀਂ ਆਪਣੇ ਸਮਾਜ ਵਾਸਤੇ ਜਿਹੜਾ ਵੀ ਕੋਈ ਪੜ੍ਹ ਜਾਂਦਾ ਹੈ, ਕੋਈ ਇੱਕਾ ਦੁੱਕਾ ਇੱਕ ਪਰਸੈਂਟ ਵੀ ਅਸੀਂ ਆਪਣੇ ਸਮਾਜ ਵਾਸਤੇ ਕੰਮ ਨਹੀਂ ਕਰਦੇ, ਇਹ ਮੰਨਣਾ ਪਊਗਾ। ਜਿੱਦਣ ਸਮਾਜ ਲਈ ਕੰਮ ਕਰਨਾ ਸ਼ੁਰੂ ਕਰਤਾ, ਉਦੋਂ ਹੀ ਸਾਡੇ ਸਮਾਜ ਦੀ ਜਿਹੜੀ ਦੁਰਦਸ਼ਾ ਉਹ ਬਿਹਤਰ ਹੋ ਜਾਏਗੀ। ਡਾਕਟਰ ਸਾਹਿਬ ਦੇ ਕਰਕੇ ਸਾਨੂੰ ਨੌਕਰੀਆਂ ਮਿਲ ਗਈਆਂ, ਪ੍ਰਮੋਸ਼ਨਾਂ ਮਿਲ ਗਈਆਂ, ਵੱਡੇ ਅਫਸਰ ਬਣ ਗਏ, ਪਰ ਆਪਣੇ ਬੰਦਿਆਂ ਤੋਂ ਛੂਤ ਤੋਂ ਨਹੀਂ, ਜਿਸ ਤਰ੍ਹਾਂ ਕੋਈ ਛੂਤ ਦਾ ਰੋਗ ਨਹੀਂ ਹੁੰਦਾ, ਉਹ ਕੰਮ ਕਰਦੇ। ਇਹ ਰੁਤਬੇ, ਇਹ ਕੁਰਸੀਆਂ, ਇਹ ਮਹਿਲ ਮਨਾਰੇ ਨਹੀਂ ਰਹਿਣੇ। ਜਿਹੜੇ ਕਿਸੇ ਸਮੇਂ ਦੇ ਵਿੱਚ ਦਫ਼ਤਰ 'ਚ ਚਿੜੀ ਨਹੀਂ ਫਰਕਣ ਦਿੰਦੇ, ਉਹਨਾਂ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ। ਅਸੀਂ ਨੂੰ ਯਾਦ ਰੱਖਣਾ ਚਾਹੀਦਾ। ਵੈਸੇ ਯਾਦ ਉਦੋਂ ਆਉਂਦਾ ਜਦੋਂ ਸਭ ਕੁਝ ਗਵਾ ਲੈਂਦੇ ਹਾਂ। ਤੇ ਅੱਜ ਮੌਕਾ, ਨਵੀਂ ਪੀੜ੍ਹੀ ਇਕੱਠੀ ਹੋਈ ਹੈ ਵਿੱਚ, ਜਿਨ੍ਹਾਂ ਨੇ ਸਮਾਜ ਲਈ ਕੁਝ ਕਰਨਾ ਹੈ।
ਆਪਾਂ ਇੱਕੋ ਗੱਲ ਮਗਰ ਪਏ ਆ, ਹੋ ਜਾਊਗਾ, ਹੋਣਾ ਨਹੀਂ। ਆਪਣਾ ਬੱਚਾ ਬਿਮਾਰ ਹੁੰਦਾ ਹੈ ਜਾਂ ਕਿਤੇ ਐਡਮਿਸ਼ਨ ਕਰਾਉਣੀ ਹੈ ਜਾਂ ਉਹਦੇ ਕੋਲ ਕਾਰ ਵਿਹਾਰ ਕਰਨਾ ਹੈ, ਭਾਵੇਂ ਕਰਜ਼ਾ ਚੁੱਕੀਏ, ਪੈਸੇ ਇਕੱਠੇ ਕਰ ਲੈਂਦੇ ਆ, ਲੈ ਕੇ ਜਾਂਦੇ ਆ। ਮੈਂ ਹੁਣ ਬੇਟੇ ਨੂੰ ਫੋਨ ਕੀਤਾ, ਬੇਟਾ ਮੇਰਾ ਡਾਕਟਰ ਹੈ। ਮੈਂ ਬੇਟਾ ਸਮਾਜ ਨੇ ਜਗ੍ਹਾ ਲਈ ਹੈ ਤੇ ਉਹ 'ਚ ਥੋੜਾ ਯੋਗਦਾਨ ਪਾਉਣਾ ਹੈ। ਆਂਦਾ ਪਾਪਾ ਪਾ ਦਿਓ, ਕਿੰਨਾ ਪਾਉਣਾ? ਮੈਂ ਲੱਖ ਕੁ ਰੁਪਈਏ ਪਾ ਦਈਏ। ਆਂਦਾ ਪਾ ਦਿਓ। ਅਜੇ ਅਫਸਰਸ਼ਿਪ ਕਰਦਾ ਹੈ, ਅਜੇ ਨੌਕਰੀ ਨਹੀਂ ਕਰਦਾ, ਅਫਸਰਸ਼ਿਪ ਕਰਦਾ, ਤਾਂ ਪਾ ਦਿਓ। ਗੱਲ ਇਹ ਹੈ ਵੀ ਇਹ ਜਗ੍ਹਾ ਪ੍ਰਧਾਨ ਜੀ ਨੇ ਕੱਲ ਬਿਆਨਾ ਕਰ ਲਿਆ, ਕੱਲ ਦਾ ਦਿਨ ਇਤਿਹਾਸ 'ਚ ਲਿਖਿਆ ਜਾਣਾ ਹੈ ਵੀ ਸਾਢੇ ਤਿੰਨ ਕਨਾਲ ਜਗ੍ਹਾ ਥੋੜੀ ਨਹੀਂ ਹੁੰਦੀ, ਸਭ ਵਿੱਚੋਂ ਦੀ ਸੜਕ ਲੰਘਦੀ ਹੈ, ਤਿੰਨ ਬੰਨੇ ਸੜਕ ਲੱਗਦੀ ਹੈ। ਯਾਰ ਇਹੋ ਜਿਹਾ ਘਰ ਬਣ ਜਾਵੇ ਜਿੱਥੋਂ ਪ੍ਰਧਾਨ ਜੀ ਫੈਸਲਾ ਲੈਣ ਤੇ ਪੂਰਾ ਪੰਜਾਬ ਹਿੱਲੇ, ਇੱਥੋਂ ਦੀਆਂ ਸਰਕਾਰਾਂ ਹਿੱਲਣ ਭਈ ਉੱਥੋਂ ਹੈੱਡਕੁਆਟਰ ਤੋਂ ਹੁਕਮਨਾਮਾ ਆਇਆ ਜਿਹਨੂੰ ਅਸੀਂ ਮੰਨਣਾ ਹੈ, ਤੇ ਆਪੇ ਗੱਲ ਬਣ ਜੂਗੀ। ਗੱਲ ਬਣਾਉਣੀ ਕੋਈ ਔਖੀ ਨਹੀਂ। ਪਚਾਨਵੇਂ ਲੱਖ ਰੁਪਈਆ ਮੇਰੇ ਖਿਆਲ ਇੱਥੇ ਉਹ ਬੰਦੇ ਬੈਠੇ ਨੇ ਜਿਨ੍ਹਾਂ ਨੇ ਕੋਠੀ ਦੇ ਤਿੰਨ ਤਿੰਨ ਕਰੋੜ ਲਾਇਆ ਹੋਇਆ। ਉਹ ਇੱਕ ਅਲਮਾਰੀ ਦੇ ਸ਼ੀਸ਼ੇ ਨੇ ਚਾਰ ਖਿੜਕੀ ਦੇ, ਕੋਈ ਜ਼ਿਆਦਾ ਨਹੀਂ ਹੈ। ਘਰਾਂ 'ਚ ਮੇਰਾ ਖਿਆਲ ਹੈ ਬਹੁਤੇ ਦੇ ਜਿਹੜੇ ਘੱਟੋ ਘੱਟ ਐਸਡੀਓ ਲੈਵਲ ਤੋਂ ਉੱਤੇ ਵਾਲੇ ਨੇ ਦਸ ਦਾ ਬਾਰਾਂ ਬਾਰਾਂ ਹਿੱਸੇ। ਆਹ ਚੀਜ਼ਾਂ ਬਣੀਆਂ, ਬਾਹਰ ਗਾਰਡ ਵੀ ਖੜੇ ਨੇ, ਸਲੂਟ ਵੱਜਦੇ ਨੇ, ਪਰ ਸਲੂਟ ਕਿਹਦੇ ਕਰਕੇ ਵੱਜਦੇ ਨੇ? ਜਿਹੜੀ ਧਰਤੀ ਤੇ ਅੱਜ ਬੈਠੇ ਹੋਏ ਆ, ਇਹ ਸਲੂਟ ਇਹਨਾਂ ਨੂੰ ਵੱਜਦੇ, ਪਰ ਇਹ ਸਲੂਟ ਤੁਹਾਡੇ ਵੱਜਣੋਂ ਹਟਾ ਰਹੇ ਨੇ। ਇਹ ਨੋਟ ਕਰ ਲਓ। ਇੱਧਰ ਪੂਰਾ ਹਿੰਦੁਸਤਾਨ ਦੀ ਉਹ ਸਰਮਾਇਆਦਾਰ ਦਾ ਧਿਆਨ ਹੈ ਵੀ ਇਹ ਲੋਕਾਂ ਨੂੰ ਜਿੱਥੇ ਪਹਿਲਾਂ ਸੀ ਉੱਥੇ ਰੱਖਣਾ ਹੈ। ਤੇ ਜੇ ਆਪਾਂ ਬਚਣਾ ਹੈ, ਜੇ ਅਸੀਂ ਕੁਝ ਕਰਨਾ ਹੈ, ਇਹੋ ਹੀ ਕਰਨ ਦੀ ਲੋੜ ਹੈ ਆਪਣੀ ਨੇਕ ਕਮਾਈ ਚੋਂ। ਇੱਕ ਗੱਲ ਨੋਟ ਕਰ ਲਿਓ, ਜਿੱਥੇ ਮਸਲ ਪਾਵਰ ਦੀ ਲੋੜ ਹੈ, ਪੈਸੇ ਦੀ ਵੀ ਲੋੜ ਹੈ। ਪੈਸਾ ਹੋਣਾ ਵੀ ਜ਼ਰੂਰੀ ਚਾਹੀਦਾ ਹੈ। ਬਸੋਤਾ ਜੀ ਕਹਿ, ਸੋਤਾ ਸਾਹਿਬ ਕਹਿ ਰਹੇ ਚੈਨਲ ਨਹੀਂ ਚੱਲਦਾ। ਜਿਹੜੀ ਟੈਕਨੀਕ ਦੇ ਨਾਲ ਦੂਜੇ ਚੈਨਲ ਆਪਰੇਟ ਕਰਦੇ ਨੇ, ਜਿੰਨੇ ਵਧੀਆ ਉਹਨਾਂ ਸਟੂਡੀਓ ਬਣਾਏ ਨੇ, ਜਿੰਨੇ ਵਧੀਆ ਉਹ ਜਿਹੜੇ ਬੁਲਾਰੇ ਨੇ ਲੈ ਕੇ ਆਉਂਦੇ ਨੇ, ਕਿਉਂਕਿ ਉਹ ਪ੍ਰੋਫੈਸ਼ਨਲ ਬੰਦੇ ਨੇ।
ਸਾਡੇ ਬੰਦੇ ਘਰਾਂ 'ਚ ਗੱਲਾਂ ਕਰਨ ਵਾਲੇ ਨੇ, ਆਪਣੇ ਸਮਾਜ ਛੋਟੇ ਥੋੜੇ ਥਾਂ ਦੇ ਦਾਇਰੇ 'ਚ ਕਰਨ ਵਾਲੇ ਨੇ। ਇਸ ਕਰਕੇ ਜੇ ਇਹਨੂੰ ਕਮਰਸ਼ੀਅਲ ਕਰਨਾ ਹੈ, ਜੇ ਇਹਨੂੰ ਇਨਕਮ ਆਫ ਸੋਰਸ ਬਣਾਉਣਾ ਹੈ ਤੇ ਲੋਕਾਂ ਦੀ ਗੱਲ ਲੈ ਕੇ ਜਾਣੀ ਹੈ, ਤੇ ਇਹਦੇ ਵਾਸਤੇ ਪੈਸਾ ਚਾਹੀਦਾ ਹੈ। ਤੇ ਪੈਸਾ ਕਿੱਥੋਂ ਆਉਣਾ ਹੈ? ਪੈਸਾ ਅਸਾਂ ਲੋਕਾਂ ਨੇ ਦੇਣਾ ਹੈ। ਅਸੀਂ ਲੋਕ ਲੋਕਾਂ ਦੇ ਸਥਾਨਾਂ ਤੇ ਜਾ ਕੇ ਆਪਣੀ ਵਡਿਆਈ ਵਾਸਤੇ ਐਲਾਨ ਕਰਦੇ ਹਾਂ ਵੀ ਅਸੀਂ ਦਸ ਏਸੀ ਦੇ ਦਿੰਦੇ ਹਾਂ ਗੁਰਦੁਆਰੇ ਨੂੰ, ਪੰਜ ਮੰਦਰ ਨੂੰ ਦੇ ਦਿੰਦੇ ਹਾਂ, ਇੱਥੇ ਪੱਖੇ ਲਵਾ ਦਿੰਦੇ ਹਾਂ, ਮੇਰਾ ਵੇਖ ਲਓ ਪੰਜਾਹ ਸੌ ਰੁਪਈਆ। ਅੱਜ ਆਪਾਂ ਬੈਠੇ ਹਾਂ, ਇੱਥੇ ਹੋਣਾ ਵੀ ਚਾਹੀਦਾ ਸੀ। ਪ੍ਰਧਾਨ ਜੀ ਕੋ ਲੈਣ ਲੱਗੀ ਹੋਣੀ ਜਿਹਦੀ ਮੇਰੇ ਪੈਸੇ ਲੈ ਲਓ, ਮੈਨੂੰ ਪਤਾ ਨਹੀਂ ਸੀ, ਮੈਂ ਲੈ ਕੇ ਆਵਾਂਗਾ, ਮੈਂ ਭੇਜ ਦੇਵਾਂਗਾ, ਪਰ ਉਹ ਗੱਲ ਨਹੀਂ ਨਿਕਲੀ। ਸਾਨੂੰ ਰਾਹ ਚੰਦਿਆਂ ਪਤਾ ਲੱਗਿਆ, ਅਮਰਚੰਦ ਨੇ ਦੱਸਿਆ ਵੀ ਪ੍ਰਧਾਨ ਜੀ ਨੇ ਸਾਹਮਣੇ ਪਲਾਟ ਦਾ ਬਿਆਨਾ ਕਰ ਲਿਆ, ਕਿਉਂਕਿ ਪ੍ਰਧਾਨ ਜੀ ਦਾ ਇਹ ਸੁਪਨਾ ਸੀ ਵੀ ਇਹ ਪਲਾਟ ਲੈਣਾ ਹੈ, ਇਹੋ ਹੀ ਸ਼ੂਟ ਕਰਦਾ ਸੀ। ਇਸ ਕਰਕੇ ਟਾਈਮ ਘੱਟ ਹੈ, ਬੁਲਾਰੇ ਜ਼ਿਆਦਾ ਨੇ। ਮੈਂ ਇੱਕੋ ਗੱਲ ਕਵਾਂਗਾ, ਇਹੋ ਹੀ ਸਾਡੀ ਜੇ ਅਸਲੀ POSU-NAMA ਨੂੰ ਅੱਜ ਜਿਹੜਾ ਚੈਨਲ ਆ ਵਰ੍ਹੇਗੰਢ ਤੇ ਵਧਾਈ ਦੇਣੀ ਹੈ, ਤੇ ਫਿਰ ਵੱਧ ਤੋਂ ਵੱਧ ਯੋਗਦਾਨ ਦਿਓ ਤੇ ਲੋਕਾਂ ਨੂੰ ਲੈ ਕੇ ਆਓ, ਤਾਂ ਚੈਨਲ ਜਿਹੜਾ ਇਹ ਕਾਮਯਾਬ ਹੋਣਾ ਹੈ। ਤੇ ਜਿਹੜਾ ਬਾਹਰ ਪਲਾਟ ਲਿਆ ਉਹ ਤੁਹਾਡੀ ਪ੍ਰਾਪਰਟੀ ਹੈ। ਤੁਸੀਂ ਜਦੋਂ ਜਾ ਕੇ ਫਕਰ ਚ ਸਮਾਜ ਚ ਕਿਸੇ ਚ ਗੱਲ ਕਰੋਗੇ ਵੀ ਸਾਡਾ ਵੀ ਇੱਕ ਘਰ ਹੈਗਾ ਜਿੱਥੇ ਅਸੀਂ ਬਹਿ ਕੇ ਵਿਚਾਰ ਚਰਚਾ ਕਰ ਸਕਦੇ ਹਾਂ, ਆਪਣੇ ਸਮਾਜ ਦੀ ਗੱਲ ਕਰ ਸਕਦੇ ਹਾਂ, ਆਪਣੇ ਸਮਾਜ ਨੂੰ ਬਿਹਤਰ ਸੋਚਣ ਵਾਸਤੇ ਵਿਚਾਰ ਵਟਾਂਦਰਾ ਕਰ ਸਕਦੇ ਹਾਂ, ਉਹ ਸਾਡੇ ਕੋਲ ਇੱਕ ਘਰ ਬਣ ਗਿਆ। ਇਹਨੂੰ ਆਪਾਂ ਨੇ ਇੰਨਾ ਸੋਹਣਾ ਉਮੀਦ ਤੋਂ ਵੱਧ ਸੁਪਨਿਆਂ ਦਾ ਘਰ ਬਣਾਉਣਾ ਹੈ। ਉਹ ਕਿੱਦਾਂ ਬਣਾਉਣਾ ਉਹ ਤੁਸੀਂ ਸੋਚੋ। ਰਾਤ ਦਿਨ ਇੱਕ ਕਰਨੀ ਹੈ ਤਾਂ ਜਾ ਕੇ ਗੱਲ ਬਣਨੀ ਹੈ। ਮੈਂ ਇਸ ਪਲਾਟ ਦੀ ਵਰ੍ਹੇਗੰਢ ਦੀ ਪ੍ਰਧਾਨ ਜੀ ਨੂੰ ਲੱਖ ਲੱਖ ਮੁਬਾਰਕ ਦੇਣਾ, ਜਿਨ੍ਹਾਂ ਨੇ ਰਿਟਾਇਰਮੈਂਟ ਤੋਂ ਪਹਿਲਾਂ ਵੀ ਪਾਵਰ ਸੋਸ਼ਲ ਯੂਨਿਟੀ ਨੂੰ ਕਾਮਯਾਬ ਕੀਤਾ, ਇਹ ਬਣਾਇਆ ਮੰਦਰ, ਉਹਦੇ ਵੱਲ ਵੇਖ ਕੇ ਨਾਲ ਹੋਰ ਜਗ੍ਹਾ ਲਈ ਹੈ। ਮੇਰੇ ਵੱਲੋਂ, ਕਿਉਂਕਿ ਮੈਂ ਮੋਹਾਲੀ ਇੱਕ ਸੰਸਥਾ ਚਲਾਉਣਾ, ਪੰਜ ਦਰਿਆ ਸੱਭਿਆਚਾਰਕ ਮੰਚ, ਜਿਸ 'ਚ ਪਿਛਲੇ ਦੋ ਹਜ਼ਾਰ ਦੋ ਤੋਂ ਫ੍ਰੀ ਐਂਬੂਲੈਂਸ ਚੱਲਦੀ ਹੈ ਤੇ ਤਿਰਾਸੀ ਖੂਨਦਾਨ ਕੈਂਪ ਲਾਤੇ ਨੇ, ਤੇ ਮੈਂ ਬਿਜਲੀ ਬੋਰਡ 'ਚ ਇੱਕ ਆਮ ਜਿਹਾ ਮੁਲਾਜ਼ਮ ਰਿਟਾਇਰ ਹੋਇਆ। ਇਸ ਕਰਕੇ ਜੇ ਜਜ਼ਬਾ ਹੋਵੇ ਤੇ ਕੋਈ ਮੰਜ਼ਿਲ ਦੂਰ ਨਹੀਂ। ਜਦੋਂ ਅਸੀਂ ਐਂਬੂਲੈਂਸ ਦਾ ਕੰਮ ਸ਼ੁਰੂ ਕੀਤਾ, ਲੋਕੀ ਕਹਿੰਦੇ ਐਂਬੂਲੈਂਸ ਲੈ ਲਾਂਗੇ, ਇਹਨੂੰ ਚਲਾਵਾਂਗੇ ਕਿੱਦਾਂ? ਜਾ ਕੇ ਨੋਟ ਕਰ ਲਓ, ਪੰਜ ਦਰਿਆ ਸੱਭਿਆਚਾਰਕ ਮੰਚ ਵੱਲੋਂ ਮੋਹਾਲੀ ਥ੍ਰੀ ਬੀ ਟੂ ਚ ਦੋ ਹਜ਼ਾਰ ਸੱਤ ਤੋਂ ਐਂਬੂਲੈਂਸ ਕੱਢਦੀ ਹੈ ਤੇ ਪਚਾਸੀ ਖੂਨਦਾਨ ਕੈਂਪ ਲਾਏ ਨੇ, ਬੱਤੀ ਦੇ ਪੀਜੀਆਈ ਤੇ ਸੋਲਾਂ ਦੇ ਹਸਪੀਟਲ ਨੂੰ ਦਿੰਦੇ ਆ। ਕਦੇ ਵੀ ਅਸੀਂ ਕੈਂਪ ਕਿਸੇ ਪ੍ਰਾਈਵੇਟ ਅਦਾਰੇ ਦਾ ਨਹੀਂ ਲਾਇਆ। ਇਸ ਕਰਕੇ ਕਰਕੇ ਵੇਖੋ, ਜਿਹੜੇ ਲੋਕ ਕਹਿੰਦੇ ਨੇ ਅਸੀਂ ਬਹੁਤ ਕੁਝ ਕੀਤਾ, ਮੁੱਲ ਨਹੀਂ ਪਿਆ, ਅਸਲੀ ਕਰਦੇ ਹੀ ਨਹੀਂ। ਜੇ ਕਰੋਗੇ ਮੁੱਲ ਪਾਊਗਾ। ਅੱਜ ਮਾਲਕ ਦੀ ਫੁੱਲ ਕਿਰਪਾ ਹੈ। ਇਹ ਇਹਦੇ ਕਰਕੇ ਆ ਸਮਾਜ 'ਚ ਵਿਚਰੇ ਆ, ਲੋਕਾਂ ਦੀ ਸੇਵਾ ਕੀਤੀ ਆ, ਘਰ ਨੂੰ ਪਿੱਛੇ ਰੱਖਿਆ। ਜਿੱਥੇ ਜਾਣਾ ਉੱਥੇ ਜਾਣਾ, ਜਿੱਥੇ ਨਹੀਂ ਜਾਣਾ ਉੱਥੇ ਨਹੀਂ ਜਾਣਾ, ਜਿੱਥੇ ਸਾਡਾ ਫਰਜ਼ ਬਣਦਾ ਹੈ। ਦੁੱਖ ਦੀ ਘੜੀ ਦੇ ਵਿੱਚ ਹਰ ਬੰਦੇ ਨੂੰ ਕਿਸੇ ਨਾ ਕਿਸੇ ਦੇ ਸਹਾਈ ਹੋਣਾ ਚਾਹੀਦਾ। ਖੁਸ਼ੀ 'ਚ ਸਾਰੇ ਭੰਗੜੇ ਪਾਉਂਦੇ ਨੇ। ਤੁਸੀਂ ਨੋਟ ਕੀਤਾ ਹੋਣਾ, ਤਗੜੇ ਦੇ ਕੁੜੀ ਮੁੰਡੇ ਦਾ ਵਿਆਹ ਹੋਵੇ ਤੇ ਆਪਾਂ ਇੱਕ ਦੂਜੇ ਨੂੰ ਪੁੱਛਦੇ ਹਾਂ, ਤੈਨੂੰ ਕਾਰਡ ਆਇਆ ਕਿ ਨਹੀਂ ਆਇਆ? ਉੱਥੇ ਅਸੀਂ ਆਪਣੀ ਔਕਾਤ ਤੋਂ ਵੱਧ ਸ਼ਗਨ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਕਿਸੇ ਗਰੀਬ ਬੱਚੇ ਦਾ ਵਿਆਹ ਹੋਵੇ, ਉੱਥੇ ਕਹਿੰਦੇ ਚੱਲ ਯਾਰ ਛੱਡ ਪਰਾਂ, ਕੀ ਜਾਣਾ। ਇਹ ਨਹੀਂ ਹੋਣਾ ਚਾਹੀਦਾ। ਉੱਥੇ ਸਾਡਾ ਫਰਜ਼ ਬਣਦਾ ਉਸ ਧੀ ਭੈਣ ਦੇ ਵਿਆਹ ਤੇ ਜਾ ਕੇ ਵੱਧ ਤੋਂ ਵੱਧ ਮਦਦ ਕਰੀਏ, ਜਿਨ੍ਹਾਂ ਨੇ ਤੁਹਾਡੇ ਸਮਾਜ 'ਚ ਇੱਜ਼ਤ ਬਣਾਉਣੀ ਹੈ। ਗੱਲਾਂ ਬਹੁਤ ਸੀ, ਹੋਰ ਨਹੀਂ ਕੁਝ ਕਹਿਣਾ, ਇੰਨਾ ਕੁਝ ਕਹਿੰਦਾ ਆਇਆ। ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਨਿਮਾਣੇ ਜਿਹੇ ਨੂੰ ਇੱਥੇ ਟਾਈਮ ਦਿੱਤਾ। ਟਾਈਮ ਮੈਂ ਕਹਿ ਕੇ ਪ੍ਰਧਾਨ ਜੀ ਕੋਲ ਲਿਆ ਵੀ ਚਲੋ ਮੈਨੂੰ ਵੀ ਦੋ ਕੁ ਮਿੰਟ ਦੇ ਦਿਓ, ਮੇਰਾ ਜੀ ਕਰਦਾ ਆਪਣੇ ਸਮਾਜ ਦੇ ਲੋਕ ਬੈਠੇ ਨੇ, ਇੱਥੇ ਮੈਂ ਗੱਲਬਾਤ ਕਰ ਸਕਾਂ। ਕਿਸੇ ਦੇ ਸ਼ਾਨ ਦੇ ਖਿਲਾਫ ਵਾਧਾ ਘਾਟਾ ਬੋਲ ਗਿਆ ਹੈ, ਮਾਫੀ ਚਾਹਾਂਗਾ। ਇੰਨਾ ਕੁਝ ਕਹਿੰਦਾ ਆਇਆ। ਸਾਰੇ ਸਾਥੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਰਿਪੋਰਟ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਮੰਚ ਤੇ ਆਉਣ। ਉਸ ਤੋਂ ਬਾਅਦ ਸਰਦਾਰ ਸੁਰਜੀਤ ਸਿੰਘ ਜੀ ਸੰਗਰੂਰ ਤੋਂ ਪਹੁੰਚੇ ਨੇ, ਈਓ ਸਾਹਿਬ, ਉਹਨਾਂ ਨੂੰ ਬੇਨਤੀ ਕਰਦਾ। ਸੁਰਜੀਤ ਸਿੰਘ ਤੋਂ ਬਾਅਦ ਤੁਹਾਡੇ ਨਾਲ ਰੂਬਰੂ ਕਰਾਂਗੇ ਅਸੀਂ ਡਿਸਟ੍ਰਿਕਟ ਮਲੇਰਕੋਟਲਾ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੈਜ਼ੀਡੈਂਟ ਪੋਸੂ ਦੇ ਸਰਦਾਰ ਹਰਬੰਸ ਸਿੰਘ ਜੀ, ਲੇਕਿਨ ਉਹਨਾਂ ਤੋਂ ਪਹਿਲਾਂ ਸਾਡੇ ਨਾਲ ਲੈਕਚਰਰ ਰਘਬੀਰ ਸਿੰਘ।
ਪਰਮ ਸਤਿਕਾਰਯੋਗ ਅੱਜ ਦੀ ਪੋਸੂ ਇਸ ਚੈਨਲ ਦੀ ਵਰ੍ਹੇਗੰਢ ਦੇ ਮੌਕੇ ਤੇ ਇਕੱਤਰ ਹੋਏ ਮੇਰੇ ਸਾਰੇ ਅੰਬੇਡਕਰੀ ਭਰਾਵੋ, ਪ੍ਰਧਾਨ ਜੀ, ਮਾਰਗਦਰਸ਼ਨ ਪ੍ਰਧਾਨਗੀ ਮੰਡਲ ਵਿੱਚ ਬੈਠੇ ਸਾਡੇ ਸਮਾਜ ਦੇ ਬੁੱਧੀਜੀਵੀ ਵਰਗ ਤੇ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਦਾ ਆਪਾਂ ਜਿਸ ਮੁਕਾਮ ਤੇ ਪਹੁੰਚੇ ਹਾਂ, ਪ੍ਰਧਾਨ ਜੀ ਨੇ ਇਸ ਕਾਰਵਾਂ ਨੂੰ ਬੜੀ ਦੇਰ ਤੋਂ ਉਹਨਾਂ ਨੇ ਸ਼ੁਰੂ ਕੀਤਾ ਸੀ। ਸਾਥੀ ਇਹਨਾਂ ਦੇ ਨਾਲ ਮਿਲਦੇ ਗਏ, ਕੁਝ ਸਾਥੀ ਛੱਡਦੇ ਗਏ। ਅੱਜ ਆਪਾਂ ਸਮਾਜ ਦੇ ਵਿੱਚ ਤੁਹਾਡੇ ਮੂਹਰੇ ਤਸਵੀਰ ਬਣੀ ਪਈ ਆ ਕਿ ਸਮਾਜ ਦਾ ਲੀਡਰ ਕਿਹੋ ਜਿਹਾ ਹੋਣਾ ਚਾਹੀਦਾ। ਸਾਥੀਓ, ਮੈਂ ਗੱਲ ਇਸ ਵਿਸ਼ੇ ਤੇ ਕਰਨੀ ਆ। ਛੇ ਦਸੰਬਰ ਉੱਨੀ ਸੌ ਛਪੰਜਾ ਤੋਂ ਬਾਅਦ, ਬਾਬਾ ਸਾਹਿਬ ਡਾਕਟਰ AMBADKar ਦੀ ਮੌਤ ਤੋਂ ਬਾਅਦ ਜੇ ਆਪਾਂ ਸੋਚੀਏ, ਉਹ ਥੋੜੇ ਸਮੇਂ ਲਈ ਖਲਾਅ ਆਇਆ ਸੀ। ਦੇਸ਼ ਨੂੰ ਇੱਕ ਲੀਡਰ ਦੀ ਲੋੜ ਸੀ। ਉਸ ਸਮੇਂ ਸਾਨੂੰ ਕਮੀ ਮਹਿਸੂਸ ਹੋਈ ਆ, ਤਾਂ ਸਮਾਜ ਨੇ ਉਸ ਸਮੇਂ ਵੀ ਸਬਸਟੀਟਿਊਟ ਕੱਢ ਕੇ ਉਸ ਸਮੇਂ ਵੀ ਬਾਬਾ ਸਾਹਿਬ ਦੀ ਜਿਹੜੀ ਮੂਵਮੈਂਟ ਸੀ ਉਹਨੂੰ ਚਾਲੂ ਰੱਖਿਆ। ਉਹ ਮੂਵਮੈਂਟ ਇੱਕ ਦਿਨ ਦੇਸ਼ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੀ ਅਗਵਾਈ ਥੱਲੇ ਪੂਰੇ ਦੇਸ਼ ਦੇ ਕੋਨੇ ਕੋਨੇ, ਕੱਲੇ ਕੱਲੇ ਘਰ ਤੱਕ ਪਹੁੰਚੀ ਹੋਈ ਆ। ਅੱਜ ਮੈਂ ਇਹ ਨਹੀਂ ਸਮਝਦਾ ਕਿ ਰਾਜਨੀਤਿਕ ਜਾਂ ਸੋਸ਼ਲ ਜਿਹੜੀ ਸਾਡੇ ਚ ਅਵੇਅਰਨੈਸ ਦੀ ਕਮੀ ਆ, ਬਿਲਕੁਲ ਨਹੀਂ। ਅਸੀਂ ਜਿੱਥੇ ਤੱਕ ਸਮਾਜ ਪੂਰਾ ਅਵੇਅਰ ਆ, ਗਲਤੀ ਸਾਡੇ ਸਾਡੀ ਜਿਹੜੀ ਮੂਵਮੈਂਟ ਅੱਗੇ ਨਹੀਂ ਵਧ ਰਹੀ। ਸਾਨੂੰ ਇਸ ਗੱਲ ਦੀ ਵਿਚਾਰਨ ਦੀ ਲੋੜ ਆ ਕਿ ਸਮਾਜ ਨੂੰ ਜਿਸ ਤਰ੍ਹਾਂ ਦੇ ਲੀਡਰ ਦੀ ਲੋੜ ਸੀਗੀ, ਇਮਾਨਦਾਰ ਛਵੀ ਵਾਲਾ, ਤਿਆਗ ਦੀ ਮੂਰਤ, ਸਾਰੇ ਗੁਣਾਂ ਚ ਪਰਪੱਕ, ਨਾਮ ਦਾ ਫਕੀਰ, ਕਰਮ ਦਾ ਵੀ ਫਕੀਰ, ਉਹ ਸਾਡੇ ਕੋਲ ਲੀਡਰ ਮੌਜੂਦ ਆ, ਉਹਨਾਂ ਦੀ ਟੀਮ ਮੌਜੂਦ ਆ ਸਾਡੇ ਕੋਲ। ਅੱਜ ਜੇ ਅਸੀਂ ਇਸ ਇਹਨਾਂ ਦੇ ਹੁੰਦੇ ਹੋਏ ਵੀ ਆਪਣੀ ਮੂਵਮੈਂਟ ਨੂੰ ਅੱਗੇ ਨਹੀਂ ਲੈ ਕੇ ਜਾ ਸਕਦੇ, ਤਾਂ ਮੁੜ ਕੇ ਬਾਅਦ ਬਾਜਾ ਮਾਰਨ ਦੀ ਲੋੜ ਨਹੀਂ ਵੀ ਉਹ ਰਹਿਬਰ ਜੇ ਅੱਜ ਹੁੰਦਾ, ਉਹ ਅੱਜ ਹੁੰਦਾ ਤਾਂ ਅੱਜ ਅਸੀਂ ਇੱਥੇ ਹੁੰਦੇ। ਅੱਜ ਜਿਹੜਾ ਸਾਡੇ ਕੋਲ ਪ੍ਰੈਜ਼ੈਂਟ ਆ, ਮੈਂ ਤਾਂ ਦੁਆ ਕਰਦਾ ਵੀ ਇਹਨਾਂ ਦੀ ਕਾਫੀ ਲੰਮੀ ਸਮੇਂ ਉਮਰ ਹੋਵੇ, ਫਿਰ ਵੀ ਆਫਟਰ ਸੱਠ ਸੱਠ ਸਾਲ ਤੋਂ ਬਾਅਦ ਜਦੋਂ ਸਰੀਰ ਕਮਜ਼ੋਰ ਹੋ ਜਾਂਦਾ, ਅੱਜ ਵੀ ਨੌਜਵਾਨਾਂ ਵਾਂਗ, ਜਦੋਂ ਇਹਨਾਂ ਨੇ ਪੂਰੇ ਪੰਜਾਬ ਦੀ ਯਾਤਰਾ ਕੀਤੀ, ਪੈਦਲ ਮਾਰਚ ਸਾਡੇ ਦੋਰਾਹੇ ਆਇਆ, ਉਦੋਂ ਇਹਨਾਂ ਨੂੰ ਮੈਨੂੰ ਨਜ਼ਦੀਕ ਹੋ ਕੇ ਦੇਖਣ ਦਾ ਮੌਕਾ ਮਿਲਿਆ। ਤਾਂ ਉਸ ਸਮੇਂ ਪਹਿਲਾਂ ਜਿੱਦਾਂ ਮੈਂ ਸੁਣਦਾ ਹੁੰਦਾ ਸੀ, ਉਦੋਂ ਪਹਿਲਾਂ ਵੀ ਮਿਲਿਆ ਸੀ, ਤਾਂ ਮੈਨੂੰ ਲੱਗਿਆ, ਸੱਚਮੁੱਚ ਮੈਨੂੰ ਪੂਰਨ ਯਕੀਨ ਸੀ ਵੀ ਜਿੱਦਾਂ ਦੇ ਸਮਾਜ ਦੇ ਵਿੱਚ ਸਾਨੂੰ ਲੀਡਰ ਦੀ ਲੋੜ ਆ, ਉੱਦਾਂ ਦਾ ਲੀਡਰ ਸਾਡੇ ਕੋਲ ਮੌਜੂਦ ਆ। ਸੋ ਭਰਾਵੋ, ਆ ਤੁਹਾਡੇ ਸਾਹਮਣੇ ਇੱਕ ਜਿਉਂਦੀ ਜਾਗਦੀ ਮਿਸਾਲ, ਜਿੱਥੇ ਤੁਸੀਂ ਬੈਠੇ ਹੋ, ਜਿੱਥੇ ਤੁਹਾਡੇ ਬੱਚਿਆਂ ਵਾਸਤੇ, ਤੁਹਾਡੀ ਆਉਣ ਵਾਲੇ ਭਵਿੱਖ ਵਾਸਤੇ ਤੁਹਾਡੀ ਕੀ ਦਿਸ਼ਾ ਹੋਊਗੀ, ਕੀ ਦਸ਼ਾ ਹੋਊਗੀ, ਜਿਹਦੇ ਫੈਸਲੇ ਤੋਂ ਕੀਤੇ ਜਾਣੇ ਨੇ, ਤੁਹਾਡੇ ਸਾਹਮਣੇ ਮੌਜੂਦ ਆ। ਰਹੀ ਗੱਲ ਚੈਨਲ ਦੀ ਸੀ, ਮੈਂ ਸੋਹਤਾ ਸਾਹਿਬ ਤੋਂ ਮਾਫੀ ਮੰਗਦਾ ਵੀ ਉਸ ਸਮੇਂ ਕੋਆਰਡੀਨੇਸ਼ਨ ਦੀ ਘਾਟ ਲੱਗੀ ਥੋੜੀ ਜਿਹੀ, ਤੇ ਆਪਣੇ ਕੋਲੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਬੀਇੰਗ ਏ ਲੈਕਚਰਰ ਸਾਡੇ ਕੋਲੇ ਆਪਣੀਆਂ ਅਸੀਂ ਸਟੇਟ ਲੈਵਲ ਤੇ ਕਈ ਜਿਵੇਂ ਐਨਐਸਐਸ ਦੇ ਮਾਸਟਰ ਟ੍ਰੇਨਰ ਆ, ਸਕਾਊਟ ਐਂਡ ਗਾਈਡ ਦੀਆਂ ਐਕਟੀਵਿਟੀਜ਼ ਨੇ, ਹੋਰ ਸਾਡੇ ਕੋਲੇ ਸਟੂਡੈਂਟਸ ਦੇ ਗਰੁੱਪ ਨੇ, ਤਾਂ ਇਹ ਗੱਲ ਕੋਈ ਬਹੁਤ ਔਖੀ ਨਹੀਂ ਸੀ। ਇਹਦੇ ਲਈ ਮੈਂ ਸ਼ਰਮਿੰਦਾ ਵੀ ਅਸੀਂ ਬਹੁਤ ਜਲਦੀ ਇਹਨੂੰ ਅਪ ਹਾਈ ਲੈਵਲ ਤੇ ਉੱਤੇ ਲੈ ਕੇ ਜਾਵਾਂਗੇ ਕਰਾਂਗੇ। ਸੋ ਸਾਥੀਓ, ਅੱਜ ਗੱਲ ਜਿਹੜੀ ਗੱਲ ਆਪਾਂ ਕਰਨ ਤੋਂ ਗੁਰੇਜ਼ ਕਰਦੇ ਆ, ਅੱਜ ਦੇਸ਼ ਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਚੈਨਲ ਦੇਖ ਲਓ, ਸਾਰੇ ਚੈਨਲਾਂ ਦੇ ਉੱਪਰ ਦਲਿਤ ਸ਼ਬਦ ਆ ਜਿਹੜਾ, ਦਲਿਤ ਪੋਲਿਟਿਕਸ ਆ, ਉਹਦੇ ਉੱਪਰ ਬਹੁਤ ਵੱਡਾ ਜ਼ੋਰ ਦਿੱਤਾ ਜਾ ਰਿਹਾ। ਅੱਜ ਕੱਲ੍ਹ ਪਰਸੋਂ ਤੋਂ ਆਪਾਂ ਹਰਿਆਣੇ ਦੀ ਖਬਰ ਦੇਖ ਰਹੇ ਸੀ ਵੀ ਕੁਮਾਰੀ ਸ਼ੈਲਜਾ ਦੇ ਨਾਲ ਕਾਂਗਰਸ ਕੀ ਕਰ ਰਹੀ ਆ, ਬਾਬੂ ਜਗਜੀਵਨ ਰਾਮ ਜੀ ਨਾਲ ਕੀ ਕੀਤਾ, ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੀ ਮੂਵਮੈਂਟ ਨੂੰ ਕਿਵੇਂ ਰੋਕਿਆ। ਅੱਜ ਦੀ ਮੌਜੂਦਾ ਆਪਣੇ ਆਪ ਨੂੰ ਗਰੀਬਾਂ ਦੀ ਹਮਦਰਦ ਕਹਾਉਣ ਵਾਲੀ ਆਮ ਆਦਮੀ ਦੀ ਸਰਕਾਰ ਆ, ਦਿੱਲੀ ਦੇ ਵਿੱਚ ਇੱਕ ਦਲਿਤ ਉਹਦਾ ਆਤਿਸ਼ੀ ਨਾਲੋਂ ਜ਼ਿਆਦਾ ਯੋਗ ਬੰਦਾ ਮੁੱਖ ਮੰਤਰੀ ਬਣ ਸਕਦਾ ਸੀ ਸ਼ਡਿਊਲ ਕਾਸਟ, ਉਹਨੂੰ ਵੀ ਰੋਕਿਆ ਗਿਆ। ਸੋ ਇਹ ਗੱਲਾਂ ਆਪਾਂ ਅੱਜ ਦੇ ਨਹੀਂ ਜਾਣਦੇ। ਪਟੇਲ ਨੇ ਕੀ ਸ਼ਬਦ ਕਹੇ ਸੀ ਵੀ ਮੈਂ ਪਾਰਲੀਮੈਂਟ ਦੇ ਦਰਵਾਜ਼ੇ ਤਾਂ ਦਰਵਾਜ਼ੇ, ਮੈਂ ਮੋਰੀਆਂ ਵੀ ਬੰਦ ਕਰਤੀਆਂ ਕਿ ਡਾਕਟਰ AMBADKAR ਇੱਥੇ ਆ ਨਹੀਂ ਸਕਦਾ। ਜਿਹਨੂੰ ਲੋਹ ਪੁਰਸ਼ ਲੋਕ ਕਹਿੰਦੇ ਨੇ, ਉਹ ਉਹਦੇ ਬਾਬਾ ਸਾਹਿਬ ਬਾਰੇ ਕੀ ਵਿਚਾਰ ਸੀਗੇ। ਅੱਜ ਵੀ ਸਾਡੀ ਇਸ ਮੂਵਮੈਂਟ ਨੂੰ ਰੋਕਣ ਦੇ ਲਈ ਦੁਸ਼ਮਣ ਬਹੁਤ ਜ਼ਿਆਦਾ ਚੱਲਦਾ। ਕਦੇ ਉਹ ਜੁਡੀਸ਼ੀਅਰੀ ਰਾਹੀਂ ਸਾਡੇ ਉੱਪਰ ਅਜਿਹੇ ਫੈਸਲੇ ਥੋਪਦਾ ਕਿ ਜਿਹੜੇ ਸਾਡੇ ਸਮਾਜ ਦੇ ਲਈ ਹਿੱਤ ਦੇ ਵਿੱਚ ਨਹੀਂ, ਕਦੇ ਸਾਡੇ ਨਾਲ ਕ੍ਰੀਮੀ ਲੇਅਰ ਦੇ ਨਾਂ ਤੇ, ਕਦੇ ਸਾਨੂੰ ਰਿਜ਼ਰਵੇਸ਼ਨ, ਵਿਦਇਨ ਰਿਜ਼ਰਵੇਸ਼ਨ, ਉਹਦੇ ਵਿੱਚ ਵੀ ਵੱਖ ਵੱਖ ਹਿੱਸਿਆਂ 'ਚ ਵੰਡ ਕੇ ਦੁਸ਼ਮਣ ਦੀਆਂ ਚਾਲਾਂ ਨੇ। ਜੇ ਤੁਸੀਂ ਨਾ ਅਵੇਅਰ ਹੋਏ, ਤੁਹਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁੜ ਕੇ ਮਨੂ ਸਿਮਰਤੀ ਲਾਗੂ ਕਰਨ ਦੀ ਚਾਲ ਆ, ਤੁਹਾਡੇ ਬੱਚਿਆਂ ਨੂੰ ਫੇਰ ਗੁਲਾਮ ਬਣਾਇਆ ਜਾਊਗਾ। ਸੋ ਇਸ ਕਰਕੇ ਤੁਸੀਂ ਸਮਾਜ ਦੇ ਆਪਾਂ ਜਿਹੜੇ ਖਾਸ ਕਰਕੇ ਇੱਥੇ ਅੱਜ ਬੈਠੇ ਹੋ ਤਾਂ ਬੁੱਧੀਜੀਵੀ ਪੜ੍ਹੇ ਲਿਖੇ ਲੋਕ ਆ, ਸੋ ਆਪਾਂ ਦੁਸ਼ਮਣ ਦੀਆਂ ਇਹਨਾਂ ਚਾਲਾਂ ਨੂੰ ਸਮਝੀਏ। ਪ੍ਰਧਾਨ ਜੀ ਦੇ ਉੱਪਰ ਮੈਂ ਤਾਂ ਰੱਬ ਜੀ ਨਾਲ ਭਰੋਸਾ ਕਰਦਾ ਮੈਂ, ਕਿਉਂਕਿ ਮੈਨੂੰ ਆਪਣੀ ਲਾਈਫ ਦੇ ਵਿੱਚ ਮੈਂ ਕਾਂਸ਼ੀ ਰਾਮ ਜੀ ਦੇ ਬਹੁਤ ਨੇੜੇ ਹੋ ਕੇ ਚੱਲਿਆ। ਭਗਵਾਨੀ ਦੇ ਵਿੱਚ ਅਸੀਂ ਇਟਾਵਾ ਦੀ ਇਲੈਕਸ਼ਨ ਤੋਂ ਲੈ ਕੇ ਮੈਂ ਬਹੁਤ ਕਾਂਸ਼ੀ ਰਾਮ ਜੀ ਦੇ ਨਾਲ ਚੱਲਿਆ। ਮੈਂ ਅੱਜ ਉਸੇ ਕਾਂਸ਼ੀ ਰਾਮ ਦੇ ਰੂਪ ਵਿੱਚ ਇਹਨਾਂ ਨੂੰ ਮੈਂ ਦੇਖਦਾ ਤੇ ਮੈਂ ਉਮੀਦ ਵੀ ਇਹੀ ਰੱਖਦਾ ਵੀ ਭਰਾਵੋ, ਆਪਣੇ ਕੋਲ ਇਸ ਸਮੇਂ ਪਰਮਾਤਮਾ ਦੀ ਕਿਰਪਾ ਦੇ ਨਾਲ ਯੋਗ ਲੀਡਰ ਆ, ਆਪਾਂ ਸਾਰੇ ਤੁਸੀਂ ਯੋਗ ਹੋ। ਸੋ ਇਸ ਲਹਿਰ ਨੂੰ ਆਪਾਂ ਹੋਰ ਅੱਗੇ ਵਧਾਈਏ। ਆ ਬੱਚੀ ਸਾਡੀ ਬੇਟੀ ਆ, ਭਤੀਜੀ ਲੱਗਦੀ ਆ ਮੇਰੀ ਗੁਰਲੀਨ, ਆ ਭਰਾ ਬੈਠੇ ਨੇ, ਇਹਦੇ ਡੈਡੀ ਬਿੱਟੂ ਬੈਠਾ ਤੇ ਦੂਜਾ ਕਮਲਜੀਤ ਆਪਣੇ। ਇਹ ਭਰ ਜਵਾਨੀ ਹੁੰਦੇ ਸੀ ਸੋਲਾਂ ਸਤਾਰਾਂ ਸਾਲ ਦੇ, ਜਦੋਂ ਮੈਨੂੰ ਜ਼ਿਲ੍ਹੇ ਦੀ ਪ੍ਰਧਾਨਗੀ ਲੁਧਿਆਣੇ ਦੀ ਦਿੱਤੀ ਸੀ ਕਾਂਸ਼ੀ ਰਾਮ ਜੀ ਨੇ। ਮੇਰੇ ਨਾਲ ਇਹਨਾਂ ਨੇ ਅਸੀਂ ਇਕੱਲੀਆਂ ਇਕੱਲੀਆਂ ਦੀਵਾਰਾਂ ਦੇ ਉੱਪਰ ਵਾਲ ਪੇਂਟਿੰਗ ਕਰਨੀ ਸੀ ਕਾਂਸ਼ੀ ਰਾਮ ਜੀ ਦੀ ਮੂਵਮੈਂਟ ਦੇ ਵਿੱਚ। ਅੱਜ ਜਦੋਂ ਬੱਚਾ ਬੋਲ ਰਿਹਾ ਸੀ, ਮੈਂ ਬਿਲਕੁਲ ਇਮੋਸ਼ਨਲ ਹੋ ਗਿਆ। ਮੈਂ ਇੰਨਾ ਇਮੋਸ਼ਨਲ ਹੋਇਆ ਵੀ ਸਾਡੇ ਬੱਚਿਆਂ ਦੇ ਵਿੱਚ ਜੇ ਜੇ ਫਾਦਰ ਦੇ ਵਿੱਚ, ਉਹਨਾਂ ਦੇ ਖਾਨਦਾਨ ਦੇ ਵਿੱਚ ਇਹ ਸੀਗਾ ਜਜ਼ਬਾ, ਅੱਜ ਗਾਹਾਂ ਬੱਚਿਆਂ 'ਚ ਗਿਆ। ਸੋ ਬੱਚਾ ਬਹੁਤ, ਮੈਂ ਉਮੀਦ ਕਰਦਾ, ਦੇਖੋ ਵੱਡੀ ਗੱਲ ਹੈ, ਸਾਇੰਸ ਸਟਰੀਮ ਆ ਬੱਚੇ ਦੀ, ਨਾਨ ਮੈਡੀਕਲ ਪੜ੍ਹਦਾ, ਸੋਸ਼ਲ ਸਾਇੰਸ ਦੇ ਵਿੱਚ ਬਾਬਾ ਸਾਹਿਬ ਬਾਰੇ ਇੰਨੀ ਜਾਣਕਾਰੀ ਰੱਖਣੀ ਇੱਕ ਸਾਡੇ ਲਈ ਪੜ੍ਹੇ ਲਿਖਿਆਂ ਲਈ ਵੀ ਕਈ ਵਾਰੀ ਸਾਡੇ ਤੋਂ ਮਿਸ ਹੋ ਜਾਂਦੀਆਂ ਨੇ ਗੱਲਾਂ। ਬੇਟੀ ਨੇ ਬਹੁਤ ਅੱਛਾ ਬੋਲਿਆ।
ਬਹੁਤ ਮੈਂ ਉਮੀਦ ਰੱਖਦਾ ਵੀ ਇਹ ਜਿਹੜਾ ਬੂਟਾ ਲੱਗਿਆ ਹੋਇਆ ਆਉਣ ਵਾਲਾ ਇਹ ਚੱਲੂਗਾ ਤੇ ਜਿਹੜੀ ਪ੍ਰਧਾਨ ਜੀ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਸਾਡੀ ਆਪਸੀ ਥੋੜ੍ਹੀ ਜਿਹੀ ਕੋਆਰਡੀਨੇਸ਼ਨ ਦੀ ਕਿਤੇ ਘਾਟ ਰਹਿ ਗਈ ਦੋਰਾਹੇ ਦੇ ਵਿੱਚ, ਅਸੀਂ ਬਹੁਤ ਜਲਦੀ ਜਿਹੜਾ ਤੁਹਾਡੇ ਵੱਲੋਂ ਦਿੱਤਾ ਗਿਆ ਟਾਰਗੇਟ ਆ ਉਹਨੂੰ ਜਲਦੀ ਪੂਰਾ ਕਰਾਂਗੇ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।